ਹਉਮੈ ਬਿਖ ਮਨ ਮੋਹਿਆ, ਲੱਦਿਆ ਅਜਗਰ ਭਾਰੀ। ਗਰੜ ਸ਼ਬਦ ਮੁਖ ਪਾਇਆ, ਹਉਮੈ ਬਿਖ ਹਰ ਮਾਰੀ। ਹਉਮੈ ਆਤਮਿਕ ਮੌਤ ਲਿਆਉਣ ਵਾਲਾ ਜ਼ਹਿਰ ਹੈ, ਸਤਿਗੁਰੂ ਜੀ ਕਹਿੰਦੇ। ਆਖੋ ਸਤਨਾਮ। ਹਉਮੈ ਬਿਖ, ਹਉਮੈ ਦੇ ਨਾਲ ਸਤਿਗੁਰੂ ਜੀ ਫਰਮਾਨ ਕਰਦੇ ਆ, ਬਿਖ ਮਨ ਮੋਹਿਆ, ਲੱਦਿਆ ਅਜਗਰ ਭਾਰੀ। ਬਿਖ ਆਤਮਿਕ ਮੌਤ ਲਿਆਉਣ ਵਾਲੀ ਜ਼ਹਿਰ, ਅਜਗਰ ਭਾਰੀ, ਅਜਗਰ ਭਾਰ ਭਾਵ ਬਹੁਤ ਵੱਡੇ ਭਾਰ ਨਾਲ। ਹਉਮੈ ਆਤਮਿਕ ਮੌਤ ਲਿਆਉਣ ਵਾਲਾ ਜ਼ਹਿਰ ਹੈ। ਮਨੁੱਖ ਦਾ ਮਨ ਇਸ ਜ਼ਹਿਰ ਦੇ ਮੋਹ ਵਿੱਚ ਫਸ ਕੇ ਇਸ ਹਉਮੈ ਦੇ ਬਹੁਤ ਵੱਡੇ ਭਾਰ ਨਾਲ ਲੱਦਿਆ ਰਹਿੰਦਾ ਹੈ। ਭਾਵ ਕੀ ਹੈ ਵੀ ਹਉਮੈ ਜਿਹੜਾ ਇੱਕ ਬਹੁਤ ਵੱਡਾ ਵਜਨ ਹੈ ਬੰਦੇ ਦੇ ਉੱਪਰ, ਭਾਰ ਹੈ, ਹੰਕਾਰ, ਦਇਆ ਨਾ ਹੋਣੀ, ਨਿਮਰਤਾ ਨਾ ਹੋਣੀ, ਝੁਕਣਾ ਨਾ ਆਉਣਾ, ਇਹ ਗੁਣ ਪੈਦਾ ਨਹੀਂ ਹੁੰਦੇ। ਜਦੋਂ ਮਨ ਝੁਕਦਾ ਤੇ ਫਿਰ ਆਪਣੇ ਆਪ ਹੱਥ ਵੀ ਜੁੜ ਜਾਂਦੇ ਆ। ਆਖੋ ਸਤਨਾਮ। ਹੱਥ ਜੁੜੇ ਹੋਏ ਅੰਦਰਲੀ ਬੇਬਲਤਾ ਨੂੰ ਬਿਆਨ ਕਰਦੇ ਆ। ਹੱਥ ਜੁੜਿਆ ਹੋਇਆਂ ਦੇ ਅਰਥ ਮਨ ਕਰਦਾ ਹੈ। ਹਉਮੈ ਬਿਖ ਮਨ ਮੋਹਿਆ, ਲੱਦਿਆ ਅਜਗਰ ਭਾਰੀ। ਪਰ ਪਾਤਸ਼ਾਹ ਕਹਿੰਦੇ ਆ ਫਿਰ ਇਹਦੇ ਵਾਸਤੇ ਇੱਕ ਮੰਤਰ ਹੈ, ਗਰੜ ਸ਼ਬਦ ਮੁਖ ਪਾਇਆ, ਹਉਮੈ ਬਿਖ ਹਰ ਮਾਰੀ। ਫਿਰ ਪਾਤਸ਼ਾਹ ਕਹਿੰਦੇ ਆ ਵੀ ਗੁਰੂ ਜੀ ਦਾ ਸ਼ਬਦ ਹੈ, ਜ਼ਹਿਰ ਨੂੰ ਮਾਰਨ ਲਈ ਗਾਰੁੜੀ ਮੰਤਰ ਹੈ। ਜਿਸ ਮਨੁੱਖ ਨੇ ਇਹ ਸ਼ਬਦ ਮੰਤਰ ਆਪਣੇ ਮੂੰਹ ਵਿੱਚ ਰੱਖ ਲਿਆ ਤੇ ਪਰਮਾਤਮਾ ਨੇ ਉਹਦੇ ਅੰਦਰੋਂ ਇਹ ਹਉਮੈ ਦੀ ਜ਼ਹਿਰ ਸੀ ਜਿਹੜੀ ਉਹ ਮੁਕਾ ਦਿੱਤੀ। ਮਨ ਰੇ ਹਉਮੈ ਮੋਹ ਦੁਖ ਭਾਰੀ। ਹੇ ਮੇਰੇ ਮਨ, ਹਉਮੈ ਇੱਕ ਵੱਡਾ ਦੁੱਖ ਹੈ, ਰੋਗ ਹੈ। ਜਿਵੇਂ ਆਪਾਂ ਕਹਿੰਦੇ ਮੈਨੂੰ ਰੋਗ ਚੁੰਬੜਦੇ ਆ। ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਇਹ ਵੀ ਰੋਗ ਨੇ ਕਿ ਹਉਮੈ ਹੰਕਾਰ ਦਾ ਰੋਗ ਚੁੰਬੜ ਜਾਂਦਾ ਹੈ। ਰੋਗ ਸਾਰੇ ਚੁੰਬੜਦੇ ਕਦੋਂ ਆ ਜੀ? ਪਰਮੇਸ਼ਰ ਤੇ ਭੁੱਲਿਆਂ। ਵਿਆਪਣ ਸਭੇ ਰੋਗ, ਪਰਮੇਸ਼ਰ ਤੋਂ ਭੁੱਲਿਆਂ ਇਹ ਰੋਗ ਪੈਦਾ ਹੋ ਜਾਂਦੇ ਆ। ਮਨ ਰੇ ਹਉਮੈ ਮੋਹ ਦੁੱਖ ਭਾਰੀ, ਇਹ ਭਵ ਜਲ ਜਗਤ ਨਾ ਜਾਈ, ਤਰਨਾ ਗੁਰਮੁਖ ਤਰ ਹਰ ਤਾਰੀ। ਹਉਮੈ ਮੋਹ ਦੇ ਕਾਰਨ ਇਹ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਲੰਘਿਆ ਜਾ ਸਕਦਾ, ਤੇ ਤੂੰ ਗੁਰੂ ਦੀ ਸ਼ਰਨ ਪੈ ਕੇ ਹਰੀ ਨਾਮ ਦੀ ਬੇੜੀ ਵਿੱਚ ਇਸ ਸੰਸਾਰ ਸਮੁੰਦਰ ਤੋਂ ਪਾਰ ਹੋ ਸਕਦਾ ਹੈ।
ਪਾਤਸ਼ਾਹ ਕਹਿੰਦੇ, ਜੇ ਮਨੁੱਖ ਦੇ ਅੰਦਰ ਹਉਮੈ ਹੈ, ਭਾਵੇਂ ਉਹਦੇ ਕੋਲ ਜਿੰਨਾ ਮਰਜ਼ੀ ਧਨ ਪਦਾਰਥ ਹੈ, ਜਿੰਨਾ ਮਰਜ਼ੀ ਸੋਹਣਾ ਸੁਨੱਖਾ ਸਰੀਰ ਹੈ, ਜਿੰਨਾ ਮਰਜ਼ੀ ਉੱਚਾ ਲੰਬਾ ਹੈ, ਕਿਸੇ ਵੀ ਕੰਮ ਨਹੀਂ। ਝੁਕਣ ਝੁਕਣ ਵਿੱਚ ਫਰਕ ਹੈ, ਅੰਤਰ ਆਤਮੇ ਨਾਲ ਝੁਕ ਜਾਣਾ। ਹੁਣ ਸਿਮਲ ਰੁੱਖ ਦੀ ਗੱਲ ਕਰਦੇ, ਆਸਾ ਦੀ ਵਾਰ ਵਿੱਚ ਆਪਾਂ ਪੜ੍ਹਦੇ ਹਾਂ, ਗੁਰੂ ਸਾਹਿਬ ਜੀ ਕਹਿੰਦੇ ਆ, ਸਿਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਬੜਾ ਲੰਮਾ ਤੇ ਬੜਾ ਸੁੰਦਰ ਹੈ। ਸਿਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੇ ਆਸ ਕਰ। ਬੜੇ ਪੰਛੀ ਆਸ ਕਰਕੇ ਆਉਂਦੇ ਆ ਵੀ ਬੜਾ ਲੰਬਾ ਹੈ, ਬੜਾ ਸੋਹਣਾ ਹੈ, ਬੜੇ ਫੁੱਲ ਲੱਗੇ ਆ, ਬੜੇ ਫਲ ਲੱਗੇ। ਅਤ ਦੀਰਘ ਅਤ ਮੁੱਚ, ਓਏ ਜੇ ਆਵੈ ਆਸ ਕਰ, ਜਾਹੇ ਨਿਰਾਸੇ ਕਿਤ। ਕਹਿੰਦੇ ਜਦੋਂ ਪੰਛੀ ਭੱਜ ਕੇ ਆਏ, ਉਹ ਸਿਮਲ ਦਾ ਰੁੱਖ ਹੁਲਾਰੇ ਮਾਰ ਰਿਹਾ ਸੀ। ਹੁਣ ਅਮੀਰੀ ਦਾ ਕਿਸੇ ਦੀ ਦਾ ਲਾਭ ਤਾਂ ਹੀ ਆ ਨਾ, ਆਪਾਂ ਕਹਿੰਦੇ ਬੜਾ ਤਕੜਾ ਬੰਦਾ ਹੈ, ਜਦੋਂ ਕਿਸੇ ਦੇ ਕੰਮ ਆਉਂਦਾ, ਦਇਆ ਅੰਦਰ ਪੁੰਨ ਦਾਨ ਕਰਦਾ ਹੈ, ਪ੍ਰਮਾਤਮਾ ਨਾਲ ਜੁੜਿਆ ਹੋਇਆ। ਜੇ ਕੁਝ ਨਹੀਂ ਹੈ, ਆਪਣੀ ਹੀ ਅਮੀਰੀ ਦਾ ਮਾਣ ਹੈ, ਤੇ ਪਾਤਸ਼ਾਹ ਕਹਿੰਦੇ ਆ ਸਿਮਲ ਰੁੱਖ ਵਰਗਾ। ਆਖੋ ਸਤਨਾਮ। ਸਿਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੇ ਆਸ ਕਰ, ਜਾਏ ਨਿਰਾਸੇ ਕਿਤ। ਜਦੋਂ ਪੰਛੀ ਭੱਜ ਕੇ ਗਏ ਵੀ ਬੜਾ ਉੱਚਾ ਲੰਮਾ ਤੇ ਸੋਹਣਾ ਹੁਲਾਰੇ ਮਾਰ ਰਿਹਾ, ਵੇਖਿਆ ਜਦੋਂ ਜਾ ਕੇ, ਫਿਰ ਕੀ ਹੋਇਆ? ਫਲ ਫਿੱਕੇ ਫੁੱਲ ਬਕ ਬਕੇ, ਕੰਮ ਨਾ ਆਵੇ ਪੱਤ। ਕਹਿੰਦੇ ਫੁੱਲ ਵੀ ਵਕ ਵਕੇ, ਫਲ ਵੀ ਕਿਸੇ ਕੰਮ ਦੇ ਨਾ। ਫਲ ਫਿੱਕੇ, ਫਲ ਫਿੱਕੇ ਸੀ, ਫੁੱਲ ਬਕ ਬਕੇ, ਫਲ ਫਿੱਕੇ ਫੁੱਲ ਬਕ ਬਕੇ, ਕੰਮ ਨਾ ਆਵੇ ਪੱਤ। ਇਸ ਤਰ੍ਹਾਂ ਫਿਰ ਪਾਤਸ਼ਾਹ ਕਹਿੰਦੇ ਮਿੱਠਤ ਨੀਵੀਂ ਨਾਨਕਾ, ਗੁਣ ਚੰਗਿਆਈਆਂ ਤਤ। ਜਦੋਂ ਨਿਮਰਤਾ ਆ ਗਈ ਤੇ ਜਦੋਂ ਭਾਵ ਰੱਬੀ ਗੁਣ ਆ ਗਏ, ਤੇ ਫਿਰ ਜਿਹੜਾ ਦਰਖਤ ਫਲਾਂ ਦੇ ਨਾਲ ਭਰਿਆ ਹੁੰਦਾ, ਉਹ ਆਪਣੇ ਆਪ ਹੀ ਝੁਕ ਜਾਂਦਾ। ਆਖੋ ਸਤਨਾਮ। ਸਿੱਧਾ ਉਹੀ ਦਰਖਤ ਖੜਾ ਹੁੰਦਾ ਜਿਹਦੇ ਕੋਈ ਫਲ ਨਹੀਂ ਲੱਗਿਆ ਹੁੰਦਾ। ਫਲਾਂ ਨਾਲ, ਬੇਰਾਂ ਨਾਲ ਬੇਰੀ ਭਰੀ ਹੋਈ ਹੈ ਤੇ ਝੁਕ ਜਾਂਦੀ ਹੈ, ਨੀਵੀਂ ਪੈ ਜਾਂਦੀ ਹੈ। ਇਸ ਕਰਕੇ ਐ ਬੰਦਿਆ ਹੰਕਾਰ ਨਾ ਕਰ, ਜਿੰਨੇ ਤੇਰੇ ਵਿੱਚ ਗੁਣ ਆਉਂਦੇ ਆ ਉਨਾ ਹੀ ਝੁਕਣਾ ਸਿੱਖ ਲਾ। ਬਾਕੀ ਆਪਣੀ ਆਪਣੀ ਬਿਰਤੀ ਹੈ, ਲਾਹਾ ਲੈਣ ਨੂੰ ਬਹੁਤ ਕੁਝ ਹੈ।
ਇਸ ਕਰਕੇ ਵੇਖਣ ਵੇਖਣ ਦੇ ਆਪਣੇ ਨਜ਼ਰੀਏ, ਤਲਾਅ ਇੱਕੋ ਹੀ ਹੈ, ਉਸ ਤਲਾਅ ਦੇ ਵਿੱਚ ਪਾਣੀ ਵੀ ਹੈ, ਉਸ ਤਲਾਅ ਦੇ ਵਿੱਚ ਚਿੱਕੜ ਵੀ ਹੈ, ਉਹਦੇ ਵਿੱਚ ਕਮਲ ਦਾ ਫੁੱਲ ਵੀ ਹੈ, ਉਹਦੇ ਵਿੱਚ ਡੱਡੂ ਵੀ ਹੈ। ਤੇ ਹੁਣ ਆਪਣਾ ਆਪਣਾ ਨਜ਼ਰੀਆ ਹੈ। ਡੱਡੂ ਦਾ ਆਪਣਾ ਨਜ਼ਰੀਆ, ਉਹ ਚਿੱਕੜ ਵਿੱਚ ਹੀ ਛਾਲਾਂ ਮਾਰ ਰਿਹਾ, ਖੁਸ਼ ਹੋ ਰਿਹਾ ਹੈ। ਤੇ ਕਮਲ ਦੇ ਫੁੱਲ ਦੀ ਆਪਣੀ ਨਿਰਲੇਪਤਾ ਹੈ। ਇਸ ਕਰਕੇ ਸੰਸਾਰ ਰੱਬ ਦਾ ਬਣਾਇਆ ਹੋਇਆ ਸਰੋਵਰ ਹੈ ਤੇ ਆਪਣੀਆਂ ਆਪਣੀਆਂ ਬਿਰਤੀਆਂ ਦੇ ਅਨੁਸਾਰ ਲੋਕ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ, ਜਿਹੋ ਜੀ ਬੁੱਧ ਪਰਮਾਤਮਾ ਜੀ ਨੇ ਬਖਸ਼ੀ ਹੈ। ਪਰ ਪਾਤਸ਼ਾਹ ਕਹਿੰਦੇ ਹਉਮੈ ਬਿਖ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਲਸਰਾਏ ਜੌਹਰੀ ਵਰਗਿਆਂ ਨੂੰ ਸਮਝਾਇਆ ਕਿ ਜਿੰਨਾ ਚਿਰ ਤੁਸੀਂ ਹਰ ਬੰਦੇ ਨੂੰ ਆਪਣੇ ਨੌਕਰ ਤੱਕ ਵੀ ਇੱਕ ਰੱਬ ਦਾ ਇਨਸਾਨ ਨਹੀਂ ਮੰਨਦੇ, ਤਾਂ ਓਨਾ ਚਿਰ ਤੁਹਾਡੇ ਵਿੱਚ ਇਨਸਾਨੀ ਗੁਣ ਨਹੀਂ ਹਨ। ਇਹ ਫਿਰ ਕਿੱਥੋਂ ਤਰੀਕਾ ਕਿੱਥੋਂ ਮਿਲੇ? ਹਉਮੈ ਨਾਸ ਕਿਵੇਂ ਹੋਵੇ? ਰੋਗ ਬੜਾ ਵੱਡਾ ਹੈ ਜੋ ਸਾਨੂੰ ਕੁਝ ਵੀ ਨਹੀਂ ਕਰਨ ਦਿੰਦਾ। ਹਉਮੈ ਦੁਨਿਆਵੀ ਤੌਰ ਤੇ ਵੀ ਨਹੀਂ ਤਰੱਕੀ ਕਰਨ ਦਿੰਦੀ, ਹਉਮੈ ਨੇ ਰੱਬ ਨਾਲ ਤਾਂ ਕਿੱਥੋਂ ਜੁੜਨ ਦੇਣਾ। ਹਉਮੈ ਬਿਖ ਮਨ ਮੋਹਿਆ ਲੱਦਿਆ ਅਜਗਰ ਭਾਰੀ। ਅਜਗਰ ਭਾਵ ਬਹੁਤ ਵੱਡੇ ਭਾਰ ਵਾਲਾ ਹੈ, ਇਹ ਦੁੱਖ ਹੈ। ਗਰ ਸ਼ਬਦ ਮੁਖ ਪਾਇਆ ਹਉਮੈ ਬਿਖ ਹਰ ਮਾਰੀ। ਹੁਣ ਝੁਕਣ ਝੁਕਣ ਦਾ ਵੀ ਫਰਕ ਹੈ। ਗੁਰੂ ਅੱਗੇ ਇੱਕ ਹੁੰਦੀ ਹੈ ਪ੍ਰੀਤ। ਸਾਲਸਰਾਏ ਜੌਹਰੀ ਦਾ ਨੌਕਰ ਅਧਰਕਾ ਝੁਕਿਆ ਸੀ ਅੰਦਰੋਂ। ਸਾਲਸਰਾਏ ਨੂੰ ਵੀ ਜਦੋਂ ਪਤਾ ਲੱਗਿਆ ਤੇ ਝੁਕਿਆ ਅੰਦਰੋਂ, ਤੇ ਨਹੀਂ ਤੇ ਮਹਾਰਾਜ ਕਹਿੰਦੇ ਆ ਵੀ ਝੁਕਦਾ ਤੇ ਸ਼ਿਕਾਰੀ ਵੀ। ਝੁਕਣ ਝੁਕਣ ਵਿੱਚ ਵੀ ਫਰਕ ਹੈ। ਝੁਕਦਾ ਸ਼ਿਕਾਰੀ ਵੀ ਹੈ। ਕਹਿੰਦੇ ਆ ਵੀ ਸ਼ਿਕਾਰ ਨੂੰ ਮਾਰਨ ਵਾਸਤੇ, ਜਾਨਵਰ ਨੂੰ ਮਾਰਨ ਵਾਸਤੇ ਉਹ ਲੰਮਾ ਪੈ ਜਾਂਦਾ, ਉਹਨੂੰ ਆਪਾਂ ਝੁਕਿਆ ਤੇ ਨਹੀਂ ਨਾ ਸਮਝਾਂਗੇ। ਪਾਤਸ਼ਾਹ ਕਹਿੰਦੇ ਆ ਕਈ ਵਾਰੀ ਅਪਰਾਧੀ ਵੀ ਦੂਣਾ ਨਿਭਦਾ ਹੁੰਦਾ। ਆਖੋ ਸਤਨਾਮ। ਸਾਨੂੰ ਸੁਚੇਤ ਵੀ ਕਰਦੇ ਆ। ਅਪਰਾਧੀ ਦੂਣਾ ਨਿਭੈ ਜੋ ਹੰਤਾ ਮਿਰਗਾਹੇ। ਜਦੋਂ ਮਿਰਗ ਨੂੰ ਮਾਰਦਾ ਤੇ ਲੰਮਾ ਪੈ ਜਾਂਦਾ ਹੈ। ਅਪਰਾਧੀ ਦੂਣਾ ਨਿਭੈ ਜੋ ਹੰਤਾ ਮਿਰਗਾਹੇ, ਸੀਸ ਨਵਾਇਆ ਕਿਆ ਥੀਐ। ਸੀਸ ਨਵਾਉਣ ਦਾ ਕੀ ਫਾਇਦਾ ਹੋਇਆ? ਸੀਸ ਨਵਾਇਆ ਕਿਆ ਥੀਐ ਜਾਂ ਹਿਰਦੈ ਕਸੁੱਧੇ ਜਾਏ। ਇਸ ਤਰ੍ਹਾਂ ਪਾਤਸ਼ਾਹ ਅੱਜ ਦੇ ਸ਼ਬਦ ਦੇ ਅੰਦਰ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ, ਜਿਨ੍ਹਾਂ ਦੇ ਵਿੱਚ ਆਪ ਦੇ ਵਿੱਚ ਬੜੀ ਨਿਮਰਤਾ ਸੀ, ਤੇ ਫਿਰ ਸਾਨੂੰ ਵੀ ਸਮਝਾਉਂਦੇ ਆ ਸਤਿਗੁਰੂ ਜੀ, ਗਰੜ ਸ਼ਬਦ ਮੁਖ ਪਾਇਆ ਹਉਮੈ ਬਿਖ ਹਰ ਮਾਰੀ। ਕਹਿੰਦੇ ਇਹ ਮੰਤਰ ਜਪਦਾ ਰਹਿ ਤੂੰ, ਹੱਥ ਜੋੜ। ਉਹ ਇੱਕ ਖਿਨ ਮੈਂ ਥਾਪ ਥਾਪਦਾ ਇੱਕ ਖਿਨ ਵਿੱਚ ਵੀ ਤਾਰ ਸਕਦਾ, ਉਹਨੂੰ ਤਾਰਨ ਵਿੱਚ 2 ਸਾਲ ਵੀ ਲੱਗ ਸਕਦੇ ਆ। ਆਖੋ ਸਤਨਾਮ। ਇਹ ਉਹਦੀ ਮਰਜ਼ੀ ਹੈ। ਗਰੜ ਸ਼ਬਦ ਮੁਖ ਪਾਇਆ ਹਉਮੈ ਬਿਖ ਹਰ ਮਾਰੀ। ਪਾਤਸ਼ਾਹ ਪਹਿਲਾਂ ਦੱਸਦੇ ਆ ਵੀ ਹਉਮੈ ਬੜਾ ਵੱਡਾ ਰੋਗ ਹੈ। ਦੂਸਰੀ ਪੰਕਤੀ ਵਿੱਚ ਇਹਨੂੰ ਇਲਾਜ ਕਰਨ ਦਾ ਉਪਰਾਲਾ ਦੱਸਦੇ ਆ ਵੀ ਤੂੰ ਕੀ ਕਰਨਾ ਚਾਹੀਦਾ ਤੈਨੂੰ। ਫਿਰ ਪਾਤਸ਼ਾਹ ਕਹਿੰਦੇ ਆ ਵੀ ਇਸ ਜ਼ਹਿਰ ਨੂੰ ਮਾਰਨ ਵਾਸਤੇ ਗੁਰੂ ਦਾ ਸ਼ਬਦ ਇੱਕ ਗਾਰੜੀ ਮੰਤਰ ਹੈ। ਤੇ ਜਿਹੜੇ ਮਨੁੱਖ ਨੇ ਇਹ ਸ਼ਬਦ ਮੰਤਰ ਆਪਣੇ ਮੂੰਹ ਵਿੱਚ ਰੱਖ ਲਿਆ, ਜਿਵੇਂ ਆਪਾਂ ਦਵਾਈ ਰੱਖ ਲੈਂਦੇ ਆ, ਜਦੋਂ ਇਹ ਮੰਤਰ ਆਪਣੇ ਮੂੰਹ ਵਿੱਚ ਰੱਖ ਲਿਆ ਤੇ ਪ੍ਰਮਾਤਮਾ ਨੇ ਉਹਦੇ ਅੰਦਰੋਂ ਇਹ ਹਉਮੈ ਦੀ ਜ਼ਹਿਰ ਨੂੰ ਖਤਮ ਕਰ ਦੇਣਾ। ਆਖੋ ਸਤਨਾਮ। ਫਿਰ ਪਾਤਸ਼ਾਹ ਕਹਿੰਦਾ ਉਹ ਮਨਾ ਮਨ ਰੇ, ਹਉਮੈ ਮੋਹ ਦੁੱਖ ਭਾਰੀ। ਕਾਹਦਾ ਮਾਣ ਹੈ ਸਰੀਰ ਦਾ? ਕਾਹਦਾ ਮਾਣ ਹੈ ਕੋਈ ਚਾਰ ਬੰਦੇ ਜਾਣਨ ਲੱਗ ਗਏ? ਕਾਹਦਾ ਮਾਣ ਹੈ ਥੋੜੀ ਜਿਹੀ ਧਨ ਸੰਪਤੀ ਹੋ ਗਈ? ਭਰੋਸਾ ਹੈ ਕੋਈ ਸਰੀਰ ਦਾ? ਇਹ ਭਵਜਲ ਜਗਤ ਨਾ ਜਾਈ ਤਰਣਾ, ਗੁਰਮੁਖ ਤਰ ਹਰ ਤਾਰੀ। ਹਉਮੈ ਅਤੇ ਮੋਹ ਦੇ ਕਾਰਨ ਇਸ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਲੰਘਿਆ ਜਾ ਸਕਦਾ। ਤੂੰ ਗੁਰੂ ਦੀ ਸ਼ਰਨ ਪੈ ਕੇ ਹਰੀ ਨਾਮ ਦੀ ਬੇੜੀ ਵਿੱਚ ਇਸ ਸਮੁੰਦਰ ਤੋਂ ਪਾਰ ਲੰਘਣ ਦਾ ਯਤਨ ਕਰ। ਤ੍ਰੈ ਗੁਣ ਮਾਇਆ ਮੋਹ ਪਸਾਰਾ, ਸਭ ਵਰਤੈ ਆਕਾਰੀ। ਪਾਤਸ਼ਾਹ ਕਹਿੰਦੇ ਤ੍ਰੈ ਗੁਣੀ ਮਾਇਆ ਦਾ ਮੋਹ ਆਪਣਾ ਖਲਾਰਾ ਖਲਾਰ ਕੇ ਜੀਵਾਂ ਉੱਤੇ ਆਪਣਾ ਪ੍ਰਭਾਵ ਪਾਉਂਦੀ ਹੈ, ਪ੍ਰਭਾਵ ਪਾਉਂਦੀ ਹੈ, ਆਪਣੇ ਸਾਰਿਆਂ ਤੇ ਪਾਉਂਦੀ ਹੈ। ਸੰਸਾਰ ਰੂਪੀ ਮਾਇਆ ਹੈ। ਮਾਇਆ ਕਈ ਤਰ੍ਹਾਂ ਦੀ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਰੂਪੀ ਮਾਇਆ, ਸੰਸਾਰ ਦੀ ਮਾਇਆ। ਇਹ ਖਲਾਰਾ ਖਲਾਰ ਕੇ ਜੀਵਾਂ ਉੱਤੇ ਆਪਣਾ ਪ੍ਰਭਾਵ ਪਾਉਂਦੀ ਹੈ। ਪਰ ਸਾਡੇ ਕੋਲੇ ਇਸ ਨੂੰ ਬਚਾਉਣ ਵਾਸਤੇ ਗੁਰੂ ਤੇ ਗੁਰੂ ਦਾ ਸ਼ਬਦ ਹੈ। ਆਖੋ ਸਤਨਾਮ। ਗੁਰੂ ਜੀ ਦਾ ਸ਼ਬਦ ਹੈ। ਤੁਰੀਆ ਗੁਣ ਸਤ ਸੰਗਤ ਪਾਈਐ, ਨਦਰੀ ਪਾਰ ਉਤਾਰੀ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਕਿ ਇਹਨਾਂ ਤਿੰਨਾਂ ਗੁਣਾਂ ਤੋਂ ਉਤਾਂਹ ਹੈ ਤੁਰੀਆ ਗੁਣ। ਇਹ ਗੁਣ ਕਿੱਥੋਂ ਮਿਲਦਾ ਜੀ? ਇਹ ਗੁਣ ਜਿੱਥੇ ਆਪ ਜੀ ਬੈਠੇ ਹੋ ਇੱਥੋਂ ਮਿਲਦਾ। ਆਖੋ ਸਤਨਾਮ। ਸਤ ਸੰਗ ਵਿੱਚੋਂ ਮਿਲਦਾ।
ਤੁਰੀਆ ਗੁਣ ਸਤ ਸੰਗਤ ਪਾਈਐ। ਇਹ ਗੁਣ ਸਤ ਸੰਗਤ ਵਿੱਚੋਂ ਮਿਲਦਾ ਹੈ। ਨਦਰੀ ਪਾਰ ਉਤਾਰੀ। ਜਿਹੜਾ ਮਨੁੱਖ ਇਸ ਅਵਸਥਾ ਨੂੰ ਪ੍ਰਾਪਤ ਕਰ ਲੈਂਦਾ ਹੈ, ਪਰਮਾਤਮਾ ਦੀ ਮਿਹਰ ਦੀ ਨਿਗਾਹ ਕਰਕੇ ਉਹਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਚੰਦਨ ਗੰਧ ਸੁਗੰਧ ਹੈ, ਬਹੁ ਬਾਸਨਾ ਬਹਿਕਾਰ। ਜਿਵੇਂ ਚੰਦਨ ਦੀ ਸੁਗੰਧੀ ਹੈ ਤੇ ਜਿਵੇਂ ਚੰਦਨ ਵਿੱਚੋਂ ਮਿੱਠੀ ਵਾਸ਼ਨਾ ਤੇ ਮਹਿਕ ਨਿਕਲਦੀ ਹੈ। ਹਰ ਜਨ ਕਰਨੀ ਊਤਮ ਹੈ, ਹਰ ਕੀਰਤ ਜਗ ਵਿਸਥਾਰ। ਫਿਰ ਪਾਤਸ਼ਾਹ ਕਹਿੰਦੇ, ਜਿਵੇਂ ਪਰਮਾਤਮਾ ਦੇ ਭਗਤਾਂ ਦੀ ਕਰਨੀ ਸ੍ਰੇਸ਼ਟ ਹੁੰਦੀ ਹੈ, ਇਸੇ ਤਰ੍ਹਾਂ ਜਿਵੇਂ ਉਹ ਸੁਗੰਧੀ ਹੈ, ਉਵੇਂ ਜਿਵੇਂ ਪਰਮਾਤਮਾ ਦੇ ਭਗਤਾਂ ਦੀ ਕਰਨੀ ਸ੍ਰੇਸ਼ਟ ਹੁੰਦੀ ਹੈ, ਭਗਤਾਂ ਨੇ ਪਰਮਾਤਮਾ ਦੀ ਸਿਫਤ ਸਲਾਹ ਦੀ ਸੁਗੰਧੀ ਜਗਤ ਵਿੱਚ ਖਿਲਾਰੀ ਹੈ। ਗੁਰੂ ਜੀ ਦੇ ਸੇਵਕ, ਗੁਰੂ ਜੀ ਦੇ ਭਗਤ ਨਾਮ ਰੂਪੀ ਰੱਬੀ ਗੁਣਾ ਰੂਪੀ ਸੁਗੰਧੀ ਨੂੰ ਸੰਸਾਰ ਦੇ ਵਿੱਚ ਖਿਲਾਰਦੇ ਹਨ। ਭਾਵ ਆਪ ਵੀ ਜੁੜਦੇ ਆ ਤੇ ਹੋਰਨਾਂ ਨੂੰ ਵੀ ਜੋੜਦੇ ਆ। ਇਹ ਸਿੱਖ ਦਾ ਕਰਮ ਹੈ, ਇਹ ਕਰਨੀ ਊਤਮ ਹੈ, ਸ੍ਰੇਸ਼ਟ ਹੈ। ਪਾਤਸ਼ਾਹ ਕਹਿੰਦੇ, ਹਰ ਜਨ ਕਰਨੀ ਊਤਮ ਹੈ, ਹਰ ਕੀਰਤ ਜਗ ਵਿਸਥਾਰ। ਕਿਰਪਾ ਕਿਰਪਾ ਕਰ ਠਾਕੁਰ ਮੇਰੇ, ਹਰ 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 ਉਰ ਧਾਰ। ਮੇਰੇ ਉੱਤੇ ਮਿਹਰ ਕਰ, ਮਿਹਰ ਕਰ, ਮੇਰੇ ਹਿਰਦੇ ਵਿੱਚ ਆਪਣਾ ਨਾਮ ਵਸਾਈ ਰੱਖ। ਇਹ ਸਰੀਰ ਦਾ ਭਰੋਸਾ ਕੋਈ ਹੈ, ਇਹ ਕਿਰਾਏ ਦਾ ਮਕਾਨ ਹੈ ਤੇਰਾ ਸਰੀਰ ਨਾਮ ਜਪਣ ਲਈ। ਇਸ ਕਰਕੇ ਇਹਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਨਾ ਕਰ, ਇਹ ਕਿਰਾਏ ਦਾ ਮਕਾਨ। ਆਖੋ ਸਤਨਾਮ। ਇਹ ਤੇ ਕਬਜ਼ਾ ਰਹਿਣਾ ਹੀ ਕੋਈ ਨਹੀਂ। ਹਰ ਜਨ ਕਰਨੀ ਊਤਮ ਹੈ, ਹਰ ਕੀਰਤ ਜਗ ਵਿਸਥਾਰ। ਕਿਰਪਾ ਕਿਰਪਾ ਕਰ ਠਾਕੁਰ ਮੇਰੇ, ਹਰ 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 ਉਰ ਧਾਰ। ਹੇ ਮਾਲਕ, ਮੇਰੇ ਉੱਤੇ ਮਿਹਰ ਕਰ, ਮਿਹਰ ਕਰ, ਕਿਰਪਾ ਕਿਰਪਾ ਕਰ, ਭਾਵ ਮੇਰੇ ਉੱਤੇ ਮਿਹਰ ਕਰ, ਮਿਹਰ ਕਰ, ਮੇਰੇ ਹਿਰਦੇ ਵਿੱਚ ਆਪਣਾ ਨਾਮ ਵਸਾਉਣਾ ਕਰੋ। ਨਾਨਕ ਸਤਿਗੁਰ ਪੂਰਾ ਪਾਇਆ, ਮਨ ਜਪਿਆ ਨਾਮ ਮੁਰਾਰ। ਇਸ ਤਰ੍ਹਾਂ ਪਾਤਸ਼ਾਹ ਕਹਿੰਦੇ ਵੀ ਜਿਸ ਮਨੁੱਖ ਨੇ ਪੂਰਾ ਗੁਰੂ ਲੱਭ ਲਿਆ, ਉਹਨੇ ਸਦਾ ਆਪਣੇ ਮਨ ਵਿੱਚ ਪਰਮਾਤਮਾ ਦਾ ਨਾਮ ਵਸਾ ਲਿਆ। ਇਸ ਅੱਜ ਦੇ ਸ਼ਬਦ ਵਿੱਚ ਸਤਿਗੁਰੂ ਜੀ ਨੇ ਹਉਮੈ ਦੇ ਬਹੁਤ ਵੱਡੇ ਰੋਗ ਬਾਰੇ ਗੱਲ ਕੀਤੀ ਹੈ ਵੀ ਇਹ ਅਜਗਰ ਹੈ, ਬਹੁਤਾ ਭਾਰੀ ਹੈ। ਇਸ ਕਰਕੇ ਤੇਰੇ ਕੋਲ ਜਿੰਨੇ ਵੀ ਮਹਾਰਾਜ ਕਹਿੰਦੇ ਆ ਗੁਣ ਆ ਜਾਣ, ਓਨਾ ਹੀ ਝੁਕਣਾ ਸਿੱਖ ਲਾ। ਤੇ ਜਿੰਨੇ ਫਲ ਦਰਖਤ ਨੂੰ ਲੱਗਦੇ ਆ, ਓਨਾ ਹੀ ਝੁਕਦਾ। ਤੇ ਉਹ ਝੁਕਣਾ ਨਾ ਹੋਵੇ, ਅਪਰਾਧੀ ਦੂਣਾ ਨਿਵੈ, ਜਿਵੇਂ ਅਪਰਾਧੀ ਬੰਦਾ ਵੀ ਦੁੱਗਣਾ ਨਿਭਦਾ। ਜੋ ਹੰਤਾ ਮਿਰਗਾਹੇ ਸੀਸ ਨਵਾਇਆ ਕਿਆ ਥੀਐ, ਜਾ ਹਿਰਦੇ ਕੁਸੁੱਧੇ ਜਾਏ।
ਬਿਨਾਂ ਗੁਣ ਤੋਂ ਤਾਂ ਗਰਬ ਕਰਨਾ ਹੀ ਕੀ ਆ, ਹੰਕਾਰ ਕਰਨਾ ਹੀ ਕੀ ਆ। ਉਹ ਤੇ ਮਹਾਰਾਜ ਕਹਿੰਦੇ ਆ, ਤੇ ਨਰ ਅਸਲ ਖਰ ਜੇ ਬਿਨ ਗੁਣ ਗਰਬ ਕਰੰਤ। ਮਹਾਰਾਜ ਕਹਿੰਦੇ ਖੋਤੇ ਦੇ ਬਰਾਬਰ ਹੈ ਜੇ ਬਿਨਾਂ ਗੁਣ ਤੋਂ ਵੀ ਬੰਦਾ ਮਾਣ ਕਰੀ ਜਾਂਦਾ, ਹੰਕਾਰ ਕਰੀ ਜਾਂਦਾ। ਕਰ ਤਾਂ ਕਿਸੇ ਚੀਜ਼ ਦਾ ਵੀ ਨਹੀਂ ਹੈ, ਕਿਉਂਕਿ ਗੁਰੂ ਸਾਹਿਬ ਤੇ ਦੱਸਦੇ ਆ ਵੀ ਦ੍ਰਿਸ਼ਟਮਾਨ ਸਭ ਬਿਨਸੀਐ ਕਿਆ ਲੱਗੈ ਗੁਆਰ, ਵੀ ਜੋ ਤੈਨੂੰ ਦਿਸ ਰਿਹਾ ਉਹ ਨਾਸਵਾਨ ਹੈ, ਫਿਰ ਮਾਣ ਕਾਹਦਾ ਹੈ? ਉਹਨੇ ਦੇਤਾ ਉਹਦੀ ਰਜ਼ਾ 'ਚ ਖੁਸ਼ ਰਹਿ, ਨਹੀਂ ਵੀ ਦਿੱਤਾ ਤਾਂ ਵੀ ਮਾਲਕਾ ਤੇਰੀ ਰਹਿਮਤ ਹੈ, ਕਿਰਪਾ। ਕੁਛ ਆ ਜਾਏ ਤਾਂ ਵੀ ਮਾਣ ਨਹੀਂ ਕਰਨਾ, ਕੁਛ ਚਲਿਆ ਜਾਏ ਅਫਸੋਸ ਨਹੀਂ ਕਰਨਾ, ਨਹੀਂ ਹੈ ਤੇ ਅਰਦਾਸ ਕਰ, ਆ ਜਾਏ ਤੇ ਮਾਣ ਨਹੀਂ ਕਰਨਾ। ਮਹਾਰਾਜ ਕਹਿੰਦੇ ਆ ਐਸੀ ਕਿਰਪਾ ਕਰੋ ਸੱਚੇ ਪਾਤਸ਼ਾਹ। ਇਹਦਾ ਨਾਸ ਕਿੱਥੋਂ ਹੁੰਦਾ ਹੈ? ਸਤ ਸੰਗ ਵਿੱਚੋਂ। ਤੇ ਗੁਰੂ ਜੀ ਦਾ ਗਾਰੜੀ ਮੰਤਰ ਕੀ ਆ? ਇੱਕ ਗੁਰੂ ਜੀ ਦਾ ਸ਼ਬਦ ਹੈ। ਇਹ ਫਿਰ ਇਹਨਾਂ ਦੈਂਤਾਂ ਨੂੰ ਮਾਰਦਾ ਹੈ। ਨਾਨਕ ਸਤਿਗੁਰ ਪੂਰਾ ਪਾਇਆ ਮਨ ਜਪਿਆ ਨਾਮ ਮੁਰਾਰ। ਮੁਰਾਰ ਭਾਵ ਪਰਮਾਤਮਾ, ਮੁਰ ਆਰ, ਮੁਰ ਦੈਂਤਾਂ ਦਾ ਵੈਰੀ। ਜਿਸ ਮਨੁੱਖ ਨੇ ਪੂਰਾ ਗੁਰੂ ਲੱਭ ਲਿਆ ਹੈ, ਉਹਨੇ ਸਦਾ ਆਪਣੇ ਮਨ ਵਿੱਚ ਪਰਮਾਤਮਾ ਜੀ ਨੂੰ ਵਸਾ ਲਿਆ ਹੈ। ਮਲਾਰ ਮਹੱਲਾ ਤੀਜਾ, ਘਰ ਦੂਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਸ ਤੋਂ ਅਗਲਾ ਸ਼ਬਦ ਵੀ ਜਿਹੜਾ ਇਹ ਵੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਹੈ। ਪਾਤਸ਼ਾਹ ਕਹਿੰਦੇ, ਏ ਮਨ ਗਿਰਹੀ ਕਿ ਏ ਮਨ ਉਦਾਸੀ। ਪੰਡਤ ਨੂੰ ਸੰਬੋਧਨ ਕਰਕੇ ਕਹਿੰਦੇ ਆ ਕਿ ਵੇਦ ਸ਼ਾਸਤਰ ਦੀ ਮਰਯਾਦਾ ਆਦਿਕ ਦੀ ਚਰਚਾ ਦੀ ਥਾਂ ਇਹ ਵਿਚਾਰਿਆ ਕਰ ਕਿ ਤੇਰਾ ਇਹ ਮਨ ਘਰ ਦੇ ਜੰਜਾਲਾਂ ਵਿੱਚ ਫਸਿਆ ਰਹਿੰਦਾ ਹੈ ਜਾਂ ਨਿਰਲੇਪ ਰਹਿੰਦਾ ਹੈ। ਪੜ੍ਹਦਾ ਹੋਇਆ ਵੀ ਤੂੰ ਇਹ ਵਿਚਾਰਿਆ ਕਰ। ਅਸਲ ਪੰਡਤ ਨਾਲ ਨਹੀਂ, ਸਤਿਗੁਰੂ ਜੀ ਸਾਨੂੰ ਵੀ ਉਪਦੇਸ਼ ਕਰਦੇ ਕਿ ਜੇ ਤੂੰ ਗੁਰਬਾਣੀ ਪੜ੍ਹਦਾ ਹੈ, ਨਿਤਨੇਮ ਕਰਦਾ, ਤਾਂ ਇਹ ਤੂੰ ਆਪਣੇ ਅੰਦਰ ਵਿਚਾਰਿਆ ਕਰ। ਇਹ ਮਨ ਗਿਰਹੀ ਕਿ ਇਹ ਮਨ ਉਦਾਸੀ। ਵੇਦ ਸ਼ਾਸਤਰ ਦੀ ਮਰਯਾਦਾ ਆਦਿਕ ਦੀ ਚਰਚਾ ਦੀ ਥਾਂ ਇਹ ਗੱਲ ਜ਼ਰੂਰ ਵਿਚਾਰਿਆ ਕਰ ਕਿ ਇਹ ਮਨ ਘਰ ਦੇ ਜੰਜਾਲਾਂ ਵਿੱਚ ਫਸਿਆ ਰਹਿੰਦਾ ਜਾਂ ਥੋੜਾ ਬਹੁਤਾ ਨਿਰਲੇਪ ਵੀ ਰਹਿੰਦਾ ਹੈ। ਕਿ ਇਹ ਮਨ ਅਵਰਨ ਸਦਾ ਅਵਿਨਾਸੀ। ਹੇ ਪੰਡਤ, ਇਹ ਸੋਚਿਆ ਕਰ ਕਿ ਤੇਰਾ ਇਹ ਮਨ ਬ੍ਰਾਹਮਣ ਖੱਤਰੀ ਆਦਿਕ ਵਰਨ ਵਿਤਕਰੇ ਤੋਂ ਉਤਾਂਹ ਹੈ। ਕਿਤੇ ਜਾਤ ਪਾਤ 'ਚ ਤਾਂ ਨਹੀਂ ਫਸਿਆ ਪਿਆ, ਬਾਣੀ ਵੀ ਪੜ੍ਹੀ ਜਾਂਦਾ ਹੋਵੇ, ਮੱਥਾ ਵੀ ਟੇਕੀ ਜਾਂਦਾ ਹੋਵੇ, ਈਰਖਾ ਵੀ ਅੰਦਰ ਬਲਦੀ ਪਈ ਹੋਵੇ ਲਟ ਲਟ ਕਰਕੇ।
ਇਹ ਮਨ ਕਿ ਇਹ ਮਨ ਅਵਰਨ ਸਦਾ ਅਵਿਨਾਸੀ। ਇਹ ਸੋਚਿਆ ਕਰ ਕਿ ਤੇਰਾ ਇਹ ਮਨ ਬ੍ਰਾਹਮਣ, ਖੱਤਰੀ ਆਦਿਕ ਵਰਨ ਵਿਤਕਰੇ ਤੋਂ ਉਤਾਂਹ ਹੈ ਅਤੇ ਸਦਾ ਆਤਮ ਮੌਤ ਤੋਂ ਬਚਿਆ ਰਹਿੰਦਾ ਹੈ। ਇਹ ਆਪਣੇ ਨਾਲ ਵਿਚਾਰ ਕਰਨੀ ਕਿ ਇਹ ਮਨ ਚੰਚਲ ਕਿ ਇਹ ਮਨ ਬੈਰਾਗੀ। ਪਾਤਸ਼ਾਹ ਕਹਿੰਦੇ ਇਹ ਸੋਚਿਆ ਕਰ ਕਿ ਤੇਰਾ ਇਹ ਮਨ ਮਾਇਆ ਦੀ ਦੌੜ ਭੱਜ ਵਿੱਚ ਹੀ ਫਸਿਆ, ਕਾਬੂ ਵਿੱਚ ਆਇਆ ਰਹਿੰਦਾ ਜਾਂ ਮਾਇਆ ਤੋਂ ਉਪਰਾਮ ਹੈ। ਇਹ ਮਨ ਕੋ ਮਮਤਾ ਕਿੱਥੋਂ ਲਾਗੀ। ਇਹ ਵੀ ਵਿਚਾਰਿਆ ਕਰ ਕਿ ਇਹ ਮਨ ਤੂੰ ਮਮਤਾ ਕਿੱਥੋਂ, ਇਹ ਮਨ ਨੂੰ ਮਮਤਾ ਕਿੱਥੋਂ ਆ ਚੁੰਬੜਦੀ ਹੈ, ਇਹ ਮਨ ਕੋ ਮਮਤਾ ਕਿੱਥੋਂ ਲਾਗੀ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਆ ਵਿਚਾਰਿਆ ਕਰ ਕਿ ਇਹ ਮਨ ਨੂੰ ਮਮਤਾ ਕਿੱਥੋਂ ਆ ਚੁੰਬੜੀ। ਪੰਡਤ ਇਸ ਮਨ ਕਾ ਕਰੋ ਵਿਚਾਰ। ਵੇਦ ਸ਼ਾਸਤਰ ਦੀ ਮਰਯਾਦਾ ਆਦਿਕ ਦੇ ਜ਼ੋਰ ਦੇਣ ਥਾਂ ਆਪਣੇ ਇਸ ਮਨ ਬਾਰੇ ਵੀ ਵਿਚਾਰ ਕਰਿਆ ਕਰ ਕਿ ਮੇਰਾ ਮਨ ਕੀ ਕਰਦਾ ਹੈ, ਮੇਰਾ ਮਨ ਕੀ ਸੋਚਦਾ ਹੈ, ਮੈਂ ਕੀ ਕਰ ਰਿਹਾ ਹਾਂ। ਪੰਡਤ ਇਸ ਮਨ ਕਾ ਕਰੋ ਵਿਚਾਰ। ਅਵਰ ਕੇ ਬਹੁਤਾ ਪੜੈ ਉਠਾਵੈ ਭਾਰ। ਕਿਤੇ ਆਪਣੇ ਮਨ ਦੀ ਪੜਤਾਲ ਛੱਡ ਕੇ ਹੋਰ ਬਹੁਤਾ ਜੋ ਕੋਈ ਤੂੰ ਪੜ੍ਹਦਾ ਹੈ ਉਹ ਆਪਣੇ ਸਿਰ ਉੱਤੇ ਕਿਤੇ ਹਉਮੈ ਦੇ ਭਾਰ ਹੀ ਤੇ ਨਹੀਂ ਚੱਕੀ ਫਿਰਦਾ। ਹੁਣ ਸਿੱਖ ਜਾਂਦੇ ਆ ਨਾ ਕਈ, ਥੋੜ੍ਹੀ ਜਿਹੀ ਬਿਦਵਤਾ ਆਵੇ ਉਹ ਸਮਝਣ ਦੀ ਬਜਾਏ, ਵਿਚਾਰਨ ਦੀ ਬਜਾਏ ਗ੍ਰੰਥਾਂ ਦਾ ਭਾਰ ਹੀ ਚੱਕ ਲਿਆ। ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ। ਮਹਾਰਾਜ ਕਹਿੰਦੇ ਰਾਮ ਨਾਮ ਕੀ ਗਤ ਨਹੀਂ, ਵੇਦ ਕਤੇਬ ਪੜ੍ਹੇ ਕਾ ਕਿਆ ਗੁਣ, ਖਰ ਚੰਦਨ ਜਸ ਭਾਰਾ, ਰਾਮ ਨਾਮ ਕੀ ਗਤ ਨਹੀਂ ਜਾਣੀ ਕੈਸੇ ਉਤਰਸ ਪਾਰਾ। ਕਹਿੰਦੇ ਗਤ ਜਾਣੀ ਜਿਵੇਂ ਖਰ ਚੰਦਨ ਜਸ ਭਾਰਾ, ਕਹਿੰਦੇ ਖੋਤੇ ਦੇ ਉੱਪਰ ਚਾਹੇ ਚੰਦਨ ਲੱਦ ਦਿਓ ਤੇ ਚਾਹੇ ਆਮ ਲੱਕੜ ਲੱਦ ਦਿਓ, ਉਹਨੂੰ ਤੇ ਭਾਰ ਹੀ ਲੱਗਣਾ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਇਸੇ ਤਰ੍ਹਾਂ ਅਵਰ ਕੇ ਬਹੁਤਾ ਪੜੈ ਉਠਾਵੈ ਭਾਰ, ਮਮਤਾ ਮਾਇਆ ਮਮਤਾ ਕਰ ਤੈ ਲਾਈ। ਵੇ ਕਰਤਾਰ ਨੇ ਆਪ ਹੀ ਮਨ ਨੂੰ ਲਾਇਆ ਹੈ, ਮਮਤਾ ਮੋੜੀ ਹੈ। ਇਹ ਹੁਕਮ ਕਰ ਸ੍ਰਿਸ਼ਟ ਪਾਈ। ਕਰਤਾਰ ਨੇ, ਪਰਮਾਤਮਾ ਨੇ ਮਾਇਆ ਦੀ ਮਮਤਾ ਦੇ ਹੁਕਮ ਦੇ ਕੇ ਹੀ ਜਗਤ ਪੈਦਾ ਕੀਤਾ ਹੋਇਆ ਹੈ। ਗੁਰ ਪ੍ਰਸਾਦੀ ਬੂਝੋ ਭਾਈ, ਹੇ ਭਾਈ ਗੁਰੂ ਦੀ ਕਿਰਪਾ ਨਾਲ ਇਸ ਗੱਲ ਨੂੰ ਸਮਝਣਾ ਕਰ। ਸਦਾ ਰਹੋ ਹਰ ਕੀ ਸਰਣਾਈ, ਤੂੰ ਗੁਰੂ ਜੀ ਦੀ ਸ਼ਰਨ ਵਿੱਚ ਆਉਣਾ ਕਰ। ਸਦਾ ਪਰਮਾਤਮਾ ਦੀ ਸ਼ਰਨ ਪਿਆ ਰਹਿ ਤੇ ਇਹ ਮਾਇਆ ਦੀ ਮਮਤਾ ਫਿਰ ਤੇਰੇ ਉੱਤੇ ਆਪਣਾ ਜ਼ੋਰ ਨਹੀਂ ਪਾ ਸਕਦੀ, ਪੈਦਾ ਭਾਵੇਂ ਪਰਮਾਤਮਾ ਦੀ ਕੀਤੀ ਹੋਈ ਹੈ।
ਹੁਣ ਸਤਿਗੁਰੂ ਜੀ ਦੱਸਦੇ ਪੰਡਤ ਹੈ ਕੌਣ ਆ, ਵਿਦਵਾਨ ਹੈ ਕੌਣ ਆ? ਸੋ ਪੰਡਤ ਜੋ ਤਿਹਾਂ ਗੁਣਾ ਕੀ ਪੰਡ ਉਤਾਰੈ। ਪਾਤਸ਼ਾਹ ਕਹਿੰਦੇ ਉਹ ਮਨੁੱਖ ਅਸਲ ਪੰਡਤ ਹੈ ਜੋ ਆਪਣੇ ਉੱਤੋਂ ਮਾਇਆ ਦੇ ਤਿੰਨਾਂ ਗੁਣਾਂ ਦੇ ਭਾਰ ਨੂੰ ਲਾਹ ਦਿੰਦਾ ਹੈ। ਅਨੰਦਿਨ ਏਕੋ ਨਾਮ ਵਖਾਣੈ, ਹਰ ਵੇਲੇ ਸਿਰਫ ਹਰੀ ਨਾਮ ਜਪਦਾ ਹੈ ਤੇ ਹੋਰਨਾਂ ਨੂੰ ਜਪਾਉਂਦਾ ਹੈ, ਜਪਣ ਲਈ ਕਹਿੰਦਾ ਹੈ, ਹਰ ਦਾ ਭਲਾ ਸੋਚਦਾ ਹੈ। ਸਤਿਗੁਰ ਕੀਓ ਦੀਖਿਆ ਲੇ, ਅਜਿਹਾ ਪੰਡਤ ਗੁਰੂ ਦੀ ਸਿੱਖਿਆ ਗ੍ਰਹਿਣ ਕਰਦਾ ਹੈ। ਇਹ ਸਿੱਖਿਆ ਭਾਈ ਗ੍ਰਹਿਣ ਕਰਨੀ ਹੈ। ਸਤਿਗੁਰ ਆਗੈ ਸੀਸ ਧਰੇ, ਗੁਰੂ ਦੇ ਅੱਗੇ ਆਪਣਾ ਸਿਰ ਰੱਖੀ ਰੱਖਦਾ ਹੈ, ਸਦਾ ਗੁਰੂ ਦੇ ਹੁਕਮ ਵਿੱਚ ਤੁਰਨਾ। ਅਸਲ ਸਿਰ ਰੱਖਣਾ ਕੀ ਆ? ਭਾਵ ਗੁਰੂ ਦੇ ਚਰਨਾਂ 'ਚ ਮੱਤ ਰੱਖ ਦੇਣੀ, ਸਿੱਖਿਆ ਗ੍ਰਹਿਣ ਕਰ ਲੈਣੀ, ਅਸਲ ਸਿਰ ਰੱਖਣਾ ਇਹ ਹੈ। ਸਤਿਗੁਰ ਆਗੈ ਸੀਸ ਧਰੇ, ਸਦਾ ਅਲੱਗ ਰਹੈ ਨਿਰਵਾਣ। ਉਹ ਸਦਾ ਫਿਰ ਨਿਰਲੇਪ ਰਹਿੰਦਾ ਹੈ ਅਤੇ ਮਾਇਆ ਦੇ ਮੋਹ ਤੋਂ ਬਚਿਆ ਰਹਿੰਦਾ ਹੈ। ਸੋ ਪੰਡਤ ਦਰਗਹਿ ਪ੍ਰਵਾਨ। ਪਾਤਸ਼ਾਹ ਕਹਿੰਦੇ ਆ ਵੀ ਅਜਿਹਾ ਪੰਡਤ ਫਿਰ ਭਾਈ ਪ੍ਰਭੂ ਪਰਮਾਤਮਾ ਦੀ ਹਜ਼ੂਰੀ ਵਿੱਚ ਪ੍ਰਵਾਨ ਹੋ ਜਾਂਦਾ ਹੈ। ਜਾ ਏਕੋ ਵੇਖੈ ਸਭਨਾ ਮੈ ਏਕੋ ਏਕ ਵਖਾਣੈ। ਜਿਹੜਾ ਪੰਡਤ ਵੇਦ ਸ਼ਾਸਤਰ ਆਦਿਕ ਦੀ ਚਰਚਾ ਦੀ ਥਾਂ ਆਪਣੇ ਮਨ ਨੂੰ ਪੜਤਾਲਦਾ, ਇਹ ਉਪਦੇਸ਼ ਕਰਦਾ ਹੈ, ਸਭ ਜੀਵਾਂ ਵਿੱਚ ਇੱਕੋ ਪਰਮਾਤਮਾ ਵਸਦਾ ਹੈ ਭਾਈ। ਜਾਂ ਏਕੋ ਵੇਖੈ ਤਾਂ ਏਕੋ ਜਾਣੈ। ਜਦੋਂ ਉਹ ਪੰਡਤ ਸਭ ਜੀਵਾਂ ਵਿੱਚ ਇੱਕ ਪ੍ਰਭੂ ਨੂੰ ਵੇਖਦਾ, ਤਦੋਂ ਉਹ ਉਸ ਇੱਕ ਪ੍ਰਭੂ ਨਾਲ ਫਿਰ ਡੂੰਘੀ ਸਾਂਝ ਪਾ ਲੈਂਦਾ ਹੈ। ਜਾ ਕੋ ਬਖਸ਼ੇ ਮੇਲੇ ਸੋਏ, ਜਿਸ ਮਨੁੱਖ ਉੱਤੇ ਕਰਤਾਰ ਬਖਸ਼ਿਸ਼ ਕਰਦਾ ਹੈ, ਕਿਰਪਾ ਕਰਦਾ ਹੈ, ਉਸੇ ਨੇ ਉਹ ਆਪਣੇ ਚਰਨਾਂ ਵਿੱਚ ਜੋੜਦਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਫਿਰ ਇਸ ਕਰਨ ਨਾਲ ਕੀ ਹੁੰਦਾ ਹੈ? ਐਥੈ ਉਥੈ ਸਦਾ ਸੁਖ ਹੋਏ। ਉਸ ਮਨੁੱਖ ਨੂੰ ਇਸ ਲੋਕ ਅਤੇ ਪਰਲੋਕ ਵਿੱਚ ਆਤਮਿਕ ਆਨੰਦ ਸਦਾ ਮਿਲਿਆ ਰਹਿੰਦਾ ਹੈ। ਕਹਿਤ ਨਾਨਕ ਕਵਨ ਵਿਦ ਕਰੇ ਕਿਆ ਕੋਏ। ਸਤਿਗੁਰੂ ਜੀ ਆਖਦੇ ਆ ਭਾਈ ਕਿ ਮਾਇਆ ਦੇ ਬੰਧਨਾਂ ਤੋਂ ਖਲਾਸੀ ਹਾਸਲ ਕਰਨ ਲਈ ਆਪਣੀ ਮੱਤ ਦੇ ਆਸਰੇ ਕੋਈ ਵੀ ਮਨੁੱਖ ਕੋਈ ਵੀ ਜੁਗਤ ਨਹੀਂ ਵਰਤ ਸਕਦਾ। ਸੋਈ ਮੁਕਤ ਜਾ ਕੋ ਕਿਰਪਾ ਹੋਏ, ਜਿਸ ਮਨੁੱਖ ਉੱਤੇ ਪ੍ਰਭੂ ਮਿਹਰ ਕਰਦਾ ਹੈ, ਕਿਰਪਾ ਕਰਦਾ ਹੈ, ਉਹੀ ਇਹਨਾਂ ਬੰਧਨਾਂ ਤੋਂ ਖਲਾਸੀ ਪਾ ਸਕਦਾ ਹੈ। ਅਨੰਦਿਨ ਹਰ ਗੁਣ ਗਾਵੈ ਸੋਏ, ਉਹ ਮਨੁੱਖ ਹਰ ਵੇਲੇ ਪ੍ਰਮਾਤਮਾ ਦੇ ਗੁਣਾਂ ਨੂੰ ਗਾਉਂਦਾ ਹੈ। ਸ਼ਾਸਤਰ ਵੇਦ ਕੀ ਫਿਰ ਕੂਕ ਨਾ ਹੋਏ, ਉਹ ਫਿਰ ਆਪਣੇ ਉੱਚੇ ਵਰਨ ਆਦਿਕ ਦੀ ਪਕਿਆਈ ਦੀ ਖਾਤਰ ਵੇਦ ਸ਼ਾਸਤਰ ਆਦਿਕਾਂ ਦੀ ਮਰਿਆਦਾ ਦਾ ਹੋਕਾ ਨਹੀਂ ਦਿੰਦਾ ਹੈ ਤੇ ਉਹ ਇੱਕ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।